ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਭੁੱਲਰ ਡੇਅਰੀ ਫਾਰਮ ਤੇ ਬਾਈ ਸੰਦੀਪ ਸਿੰਘ ਦੇ ਕੋਲ। ਅੱਜ ਦੋਸਤੋ ਪਸ਼ੂ ਜਿਹੜੇ ਆ ਤੁਹਾਨੂੰ ਤਿੰਨ ਮੱਝਾਂ ਦਿਖਾ ਦਾਂਗੇ ਦੋਸਤੋ ਤੇ ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਸੋ ਪੂਰੀ ਗੱਲਬਾਤ ਆਪਾਂ ਵੀਰ ਸੰਦੀਪ ਦੇ ਨਾਲ ਕਰ ਲਾਂਗੇ, ਹਰ ਵਾਰ ਦੀ ਤਰ੍ਹਾਂ ਪੂਰੀ ਇਨਫੋਰਮੇਸ਼ਨ ਡਿਟੇਲ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਪਸ਼ੂ ਜਿਹੜਾ ਵੀ ਐਨੀਮਲ ਦੋਸਤੋ ਤੁਹਾਨੂੰ ਪਸੰਦ ਆਊਗਾ, ਉਹਦੀ ਚੁਆਈ ਆ ਸੂਏ ਪਸ਼ੂ ਦੀ ਦੋ ਡੰਗ ਆਪਣੀ ਕਰਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਨੂੰ ਜਿਹੜਾ ਦੋਸਤੋ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਅੱਜ 9 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਦੁਪਹਿਰ ਦੇ ਕੋਈ 1:30 ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਵਹਿੜਾਂ ਦੀ। ਸੋ ਪਸ਼ੂ ਜਿਹੜੇ ਦੋਸਤੋ ਵਧੀਆ ਹੁੰਦੇ ਆ ਤੇ ਵੱਡੇ ਪਸ਼ੂ ਵੀ ਹੁੰਦੇ ਆ, ਠੀਕ ਆ ਜੀ। ਤੇ ਭਾਅ ਪੜਤਾ ਜਿਹੜਾ ਦੋਸਤੋ ਜਾਇਜ਼ ਵੀ ਹੁੰਦਾ ਤੇ ਥੋੜ੍ਹਾ ਜਿਹਾ ਅੱਪ ਵੀ ਹੁੰਦਾ, ਕਿਉਂਕਿ ਪਸ਼ੂਆਂ ਦੀ ਕੁਆਲਿਟੀ ਦੇ ਹਿਸਾਬ ਨਾਲ ਜਿਹੜਾ ਦੋਸਤੋ ਮੁੱਲ ਮੰਗਿਆ ਜਾਂਦਾ। ਤੇ ਮੱਝਾਂ ਤੁਹਾਨੂੰ ਪੂਰੀਆਂ ਵੱਡੀਆਂ ਦਿਖਾ ਦਾਂਗੇ ਤਿੰਨ, ਫਿਲਹਾਲ ਆਪਾਂ ਸਟਾਰਟ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਬਹੁਤ ਵਧੀਆ ਭਰਾ ਜੀ, ਠੀਕ ਠਾਕ?
ਵਧੀਆ ਭਾਜੀ, ਠੀਕ ਠਾਕ ਜੀ।
ਸੰਦੀਪ ਬਾਈ, ਪਸ਼ੂ ਅੱਜ ਪੰਜ ਵਿਕਾਊ ਜੀ?
ਹਾਂਜੀ, ਜਿਹਦੇ ਵਿੱਚ ਦੋ ਮਹੀਆਂ ਸੂਈਆਂ ਆਪਣੇ ਕੋਲ ਤੇ ਇੱਕ ਮੈਂ ਗੱਭਣਿਆ ਤੇ ਦੋ ਹੀ ਵਹਿੜਾਂ ਸੂਈਆਂ ਜੀ।
ਹਾਂ,
ਰਾਤ ਦੀਆਂ ਹੀ ਵੱਛੀਆਂ ਦੋਵੇਂ ਸੂਈਆਂ।
ਠੀਕ ਆ, ਠੀਕ ਆ, ਬਿਲਕੁਲ ਤਾਜ਼ੀਆਂ ਹੀ ਆ ਵਹਿੜਾਂ ਵੀ।
ਹਾਂਜੀ ਹਾਂਜੀ ਹਾਂਜੀ, ਤਾਜ਼ੀਆਂ ਜੀ, ਬਿਲਕੁਲ ਤਾਜ਼ੀਆਂ।
ਠੀਕ ਆ। ਤੇ ਹੋਰ ਸੁਣਾਓ ਕਿਵੇਂ ਕਾਰੋਬਾਰ?
ਬਹੁਤ ਵਧੀਆ ਸੰਧੂ ਸਾਹਿਬ, ਮੀਂਹ ਬਹੁਤ ਪਈ ਜਾਂਦਾ, ਕਾਰੋਬਾਰ ਤੁਹਾਡੇ ਸਾਹਮਣੇ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ, ਪਾਣੀ ਵੈਸੇ ਸਾਰੇ ਬੰਨੇ ਆ ਗਿਆ ਫੁੱਲ ਬਟਾ ਫੁੱਲ।
ਹਾਂਜੀ ਹਾਂਜੀ ਹਾਂਜੀ, ਜ਼ਿਆਦਾ ਹੀ ਹੋਇਆ ਫਿਰਦਾ ਕੰਮ।
ਬਿਲਕੁਲ ਜੀ।
ਹਾਂਜੀ
ਤੇ ਚਲੋ ਮਾਰੇ ਭਲੀ ਕਰੇ। ਸੋ ਇਸ ਤੋਂ ਬਾਅਦ ਬਾਈ ਸੰਦੀਪ ਆਜੋ, ਪਹਿਲੇ ਨੰਬਰ ਤੇ ਆਪਣੇ ਕੋਲ ਆਹ ਜਿਹੜੀ ਵਹਿੜ ਆਪਾਂ ਦਿਖਾਈਏ ਜੀ, ਇਹ ਸੂਈ ਹੈ ਜੀ ਤਾਜੀ?
ਹਾਂਜੀ ਸੰਧੂ ਸਾਹਿਬ ਜੀ, ਇਹ ਸੂਈ ਆ, ਇਹ ਸੰਧੂ ਸਾਹਿਬ ਰਾਤੀ ਸੂਈ ਆ ਤੇ ਕੋਈ ਜੇਰ ਵੀ ਨੇ ਪਾਤੀ, 12 ਵਜੇ ਸੂਈ, 4 ਵਜੇ ਤੜਕੇ ਜੇਰ ਜਾਰ ਪਾਤੀ ਪ੍ਰੋਪਰ, ਉਹਦੀ ਆਪਣੇ ਕੋਲ ਵੀਡੀਓ ਵੀ ਹੈਗੀ ਆ।
ਹਾਂ ਹਾਂ
ਤੇ ਪਹਿਲੇ ਸੂਏ ਕਹਿੰਦੇ ਯਾਨੀ ਕਿ 17 18 ਕਿਲੋ ਦੁੱਧ ਕੱਢਿਆ ਵਾ ਤੇ ਬਹੁਤ ਜ਼ਿਆਦਾ ਬਾਕੀ ਚੰਗੀ ਆ, ਚਵਾਈ ਚੁਈ ਦੀ ਵੀ ਬਹੁਤ ਚੰਗੀ ਆ, ਠੰਡੀ ਠੁੰਡੀ ਬਹੁਤ ਜ਼ਿਆਦੀ ਆ।
ਹੂੰ, ਆ ਲਓ ਜੀ, ਸੂਆ ਤੀਜਾ ਜੀ, ਤੀਜਾ ਸੂਆ ਸੂਈ ਹੈ।
ਤੀਜਾ ਹੈ ਜੀ।
ਤੇ ਆਹ ਮੇਲ ਕਾਫ ਥੱਲੇ ਵੱਛਾ ਨਾ ਜੀ, ਆਹ ਵੱਛਾ ਆ ਬਿਲਕੁਲ ਬਲੈਕ ਜਿਹੜਾ ਦੋਸਤੋ ਮਗਰ ਵੱਛਾ ਗਿੱਲਾ ਕੱਢੂ ਨਾਲ।
ਹਾਂਜੀ, ਬੱਚਾ ਮਗਰ। ਠੰਡੇ ਠੁੰਡੇ ਸੰਧੂ ਸਾਹਿਬ ਬੜੀ ਆ। ਬਾਕੀ ਪਹਿਲੇ ਸੂਏ 17 18 ਕਿਲੋ ਦੁੱਧ ਨਾਪਿਆ, ਦੂਜੇ ਸੂਏ ਆਦੇ 20 ਕਿਲੋ ਦੁੱਧ ਚੋਇਆ ਜੀ ਇਹਦੇ ਥੱਲਿਓਂ, ਐਰ ਕਿਤੇ ਵੱਧ ਹੀ ਕੱਢੂਗੀ ਕਿਲੋ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਬਾਕੀ ਥਣ ਲੇਵਾ ਜਿਹੜਾ ਦੋਸਤੋ ਵਧੀਆ, ਠੀਕ ਆ, ਵਿਖਾਲਾ ਕਾਫੀ ਵਧੀਆ।
ਹਾਂਜੀ ਹਾਂਜੀ,
ਤੇ ਆਹ ਥਣ ਤੁਹਾਨੂੰ ਤੁਸੀਂ ਵੇਖੋਗੇ ਤੇ ਬਹੁਤ ਵਧੀਆ ਮੁੱਠੀ ਵਾਲਾ। ਆਹ ਕਰੋ ਚੈੱਕ,
ਠੰਡੀ ਠੁੰਡੀ ਸੰਧੂ ਸਾਹਿਬ ਬਹੁਤ ਜ਼ਿਆਦੀ ਆ, ਵੇਖੋ
ਆਹ ਦੇਖੋ ਜੀ, ਠੀਕ ਆ। ਤੇ ਕੋਈ ਗੱਲ ਨਹੀਂ, ਜ਼ਰੂਰ ਜੀ।
ਜਾਂ ਤਾਂ ਧਾਰਾ ਮਾਰ ਕੇ ਵਿਖਾ ਦਿੰਦੇ ਹਾਂ।
ਸੋ ਸੱਜੇ ਖੱਬਿਓ ਸਾਰੇ ਪਾਸਿਓਂ ਜਿਹੜਾ ਦੋਸਤੋ ਆ ਤੁਸੀਂ ਥਣ ਦੀ ਕੁਆਲਿਟੀ ਵੇਖੋ, ਠੀਕ ਆ ਜੀ। ਕੱਲ੍ਹ ਹੀ ਸੂਈ ਆ ਤੇ ਬੋਲਾ ਇੱਕ ਡੰਗ ਕੋਈ ਕੀਤੀ ਥੋੜੀ ਬਹੁਤੀ ਚੁਆਈ?
ਸਵੇਰੇ ਸੰਧੂ ਸਾਹਿਬ ਮੈਂ 6 6.5 ਕਿਲੋ ਸਵੇਰੇ ਚੋਇਆ ਜੀ। ਮੈਂ ਐਵੇਂ ਕਹਦਾ ਜੀ 8 ਕਿਲੋ ਚੋਇਆ ਜੀ, 10 ਕਿਲੋ ਚੋਇਆ, ਜਿੰਨਾ ਕੁ ਆਪਾਂ ਚੋਇਆ, ਇੱਕੋ ਚਵਾਈ ਹੋਈ ਹੈ ਗਾਂ ਦੀ।
6 ਕਿਲੋ।
ਹਾਂਜੀ, 6 6.5 ਕਿਲੋ ਹੀ ਚੋਇਆ।
ਲਓ ਜੀ।
ਬਾਕੀ ਸਾਰੀ ਗਾਂ ਹਿਸਾਬ ਦੀ ਦਿੱਤੀ ਜੀ।
ਬਾਕੀ ਆਹ ਮੂੰਹ ਮੱਥਾ ਜਿਹੜਾ ਜ਼ਰੂਰ ਨੋਟ ਕਰ ਲਓ ਜੀ, ਫੇਸ ਕੁਆਲਿਟੀ ਦੇਖ ਲਓ, ਕੱਦ ਕਾਠ ਵੇਖ ਲਓ, ਠੀਕ ਆ। ਤੇ ਬਿਲਕੁਲ ਜਿਵੇਂ ਸੂਹ ਦੇ ਵਿੱਚ ਪਸ਼ੂ ਆ ਦੋਸਤੋ, ਪਰ ਫਿਰ ਵੀ ਜਿਹੜਾ ਪਸ਼ੂ ਬਣਤਰ ਵਿੱਚ ਵੇਖੀਏ ਤੇ ਭਾਰਾ ਹੈ, ਠੀਕ ਹੈ ਜੀ। ਸਰੀਰਕ ਬਣਤਰ ਭਾਰੀ ਹੈ ਪੂਰੀ ਤੇ ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ।
ਸੋ ਵੀਰ ਕਹਿੰਦਾ ਵੀ ਤਕਰੀਬਨ ਪਹਿਲੇ ਦੂਜੇ ਸੂਏ ਘੱਟੋ 15 16 ਤੋਂ ਬਾਹਰ ਹੀ ਪਾਇਆ ਦੁੱਧ।
ਹਾਂਜੀ ਹਾਂਜੀ, ਪਹਿਲੇ ਸੂਏ 17 18 ਕਿਲੋ, ਦੂਜੇ ਸੂਏ ਉਹਦੇ 20 ਕਿਲੋ ਚੋਇਆ ਜੀ।
ਅੱਛਾ ਚਲੋ ਜੀ, ਬਾਕੀ ਭੈਣ ਭਰਾਵਾਂ ਦੇ ਸਾਰਾ ਸਾਹਮਣੇ ਆ। ਬਾਕੀ ਦੁੱਧ ਜਿਹੜਾ ਜਿਹੜਾ ਦੋਸਤੋ ਅੱਗੇ ਸੇਵਾ ਦਾ ਆਪਾਂ ਕਹਿ ਦਿੰਦੇ ਪਾਏ ਦਾ ਦੁੱਧ ਆ, ਠੀਕ ਆ। ਦੁੱਧ ਹੀ ਦੇਣਾ ਬੈਠ, ਸੋ ਜਿਹੜਾ ਵੀਰ ਚੰਗੀ ਸੇਵਾ ਕਰ ਲੂਗਾ ਤੇ ਚੰਗਾ ਮਿਲਕ ਲੈ ਲੂਗਾ। ਬਾਕੀ ਸਟਰਕਚਰ ਜਿਹੜਾ ਹਵਾਨੇ ਦਾ ਚੰਗਾ, ਠੀਕ ਆ। ਥਣ ਥੁਣ ਦੋ ਪਾਸਿਓਂ ਚੈੱਕ ਕਰ ਲਓ, ਸੱਜਿਓ ਖੱਬਿਓ, ਬਿਲਕੁਲ ਮੁੱਠੀ ਵਾਲਾ ਥਣ, ਠੀਕ ਆ। ਤਾਂ ਸੰਦੀਪ ਬਾਈ, ਕੀ ਹਿਸਾਬ ਕਿਤਾਬ ਫਿਰ ਇਹਦਾ, ਵੰਡ ਕੀ ਹੈ ਜੀ?
ਸੰਧੂ ਸਾਹਿਬ ਮੁੱਲ ਭਾਵੇਂ 65 ਕਰਾ ਲਓ ਭਾਵੇਂ 60 ਕਰਾ ਲਓ, ਹਾਂ ਨਾ ਇਹ 57,000 ਦੀ ਵੱਛੀ ਦੇ ਦਾਂਗੇ ਜੀ।
57 ਦੀ।
57,000 ਦੀ ਹਾਂ ਨਾ ਹੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਚਵਾਈ ਚੂਈ ਬਹੁਤ ਜ਼ਿਆਦਾ ਚੰਗੀ ਲੱਗੀ ਆ, ਤੁਹਾਨੂੰ ਆਹ ਧਾਰਾਂ ਮਾਰ ਕੇ ਵਿਖਾ ਦਿੰਦੇ ਆ।
ਆਹ ਲਓ ਜੀ। ਸੋ ਵਰਾ ਜਿਹੜਾ ਦੋਸਤੋ ਕਾਫੀ ਚੰਗਾ, ਠੀਕ ਆ। ਅਗਲੇ ਪਿਛਲੇ ਥਣਾਂ ਦਾ ਆਹ ਦੇਖੋ, ਮੋਟੀ ਧਾਰ ਆ ਤੇ ਉਂਗਲ ਉਂਗਲ ਜਿੱਡੀ, ਆਹ ਦੇਖੋ। ਓਕੇ ਜੀ, ਠੀਕ ਆ। ਤੇ ਹਾਂ ਨਾ ਕਿੰਨੇ ਦੀ ਦੱਸੀ ਹੈ ਜੀ?
57,000 ਦੀ ਸੰਧੂ ਸਾਹਿਬ ਦੇ ਦਾਂਗੇ।
57 ਦੀ।
57,000 ਦੀ ਹਾਂ ਨਾ ਦੇ ਦਾਂਗੇ ਵੈੜ।
ਓਕੇ ਜੀ,
ਬਾਕੀ ਦੁੱਧ 20 ਕਿਲੋ ਤੋਂ ਬਾਹਰ ਹੀ ਪਾਊਗੀ, ਚੰਗਾ ਵੀਰ ਕੋਈ ਫਾਰਮ ਵਾਲਾ ਸਾਂਭਣ ਵਾਲਾ ਆ ਜਾਊਗਾ ਤੇ।
ਠੀਕ ਹੈ ਜੀ,
ਹਾਂਜੀ, ਸਾਂਭਣੀ ਅਗਲੇ ਨੇ, ਚਲੋ ਆਪਾਂ ਕਹਿ ਤਾਂ ਦਿੰਦੇ ਹਾਂ ਜੀ ਦੁੱਧ ਇੰਨਾ ਕੱਢੂਗੀ, ਦੁੱਧ ਸਾਂਭਦਾ ਸੰਧੂ ਸਾਹਿਬ, ਜਿੰਨਾ ਕੋਈ ਪਾਊਗਾ ਓਨਾ ਚੋਲੂਗਾ ਜੀ।
ਬਿਲਕੁਲ ਬਿਲਕੁਲ ਜੀ।
ਹਾਂਜੀ, ਬਾਕੀ ਥਣ ਚੱਡਾ ਚੰਗਾ, ਠੰਡੀ ਚੰਗੀ ਵੱਛੀ।
ਸੋ ਦੁੱਧ ਜਿਹੜਾ ਦੋਸਤੋ ਹਾਂਜੀ। ਸੋ ਦੋਸਤੋ ਦੂਜੇ ਨੰਬਰ ਤੇ ਇੱਕ ਹੋਰ ਵੈੜ ਆ, ਇਹ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਆ। ਸੂਈਆਂ ਮੈਨੂੰ ਤਾਂ ਬਰਾਬਰ ਤੇ ਹੀ ਆ ਦੋਵੇਂ ਅੱਜ ਭਲਕਾ।
ਇਹ ਸੰਧੂ ਸਾਹਿਬ 2 ਘੰਟੇ ਮੇਰੇ ਖਿਆਲ ਲੇਟ ਸੂਈ ਆ ਤੇ ਉਹ ਪਹਿਲਾਂ ਸੂਈ ਹੈ ਜੀ।
ਆਹ ਕੱਲ੍ਹ ਹੀ ਸੂਈ ਆ?
ਹਾਂਜੀ, ਰਾਤੀ ਰਾਤੀ।
ਅੱਜ ਰਾਤੀ?
ਹਾਂਜੀ ਹਾਂਜੀ,
ਠੀਕ ਹੈ ਜੀ, ਇਹ ਪੂਰੀ ਪ੍ਰੋਪਰ
ਪ੍ਰੋਪਰ ਪਾਈ, ਉਹਦੀ ਵੀਡੀਓ ਆਪਣੇ ਕੋਲ ਹੈਗੀ, ਆਪਾਂ ਵਿਖਾ ਦਾਂਗੇ ਜਿਹੜਾ ਵੀਰ ਭਰਾ ਖਰੀਦੂਗਾ ਜੀ।
ਠੀਕ ਹੈ। ਸੂਆ ਕਿੰਨਵਾਂ ਸੂਈ ਸੰਦੀਪ?
ਦੂਜਾ ਸੰਧੂ ਸਾਹਿਬ, ਦੂਜਾ।
ਦੂਜਾ ਸੂਆ। ਤੇ ਮੂੰਹ ਦੰਦੋਂ?
ਛਿੱਗੀ ਹੈ ਜੀ ਅਜੇ।
ਮੂੰਹੋਂ ਛਿੱਗੀ ਆ, ਠੀਕ ਆ ਜੀ।
ਆਹ ਕੰਨੀਆਂ ਇਹ ਬਰਾਬਰ ਕਰ ਰਹੇ ਆ ਸੰਧੂ ਸਾਹਿਬ ਨੇ।
ਕੰਨੀ ਵਾਲੇ ਬਰਾਬਰ ਜਿਹੜੇ ਦੋਸਤੋ ਦੰਦ ਕਰਨੇ ਆ, ਆਹ ਤੁਹਾਨੂੰ ਵਿਖਾਈ ਦਿੰਦੇ ਆਪਾਂ, ਦੇਖੋ ਜੀ,
ਆਹ ਦੇਖੋ,
ਆਹ ਕਰੋ ਚੈੱਕ ਜੀ, ਠੀਕ ਆ। ਮੂੰਹ ਛੇ ਦੰਦ ਆ ਤੇ ਬਿਲਕੁਲ ਇੱਕ ਰੰਗ ਜਿਹੜੀ ਦੋਸਤੋ ਲਾਲ ਤੇ ਸੂਆ ਦੂਜਾ ਸੂਈ ਆ, ਠੀਕ ਆ। ਜੇਰ ਪ੍ਰੋਪਰ ਪੈ ਗਈ ਆ ਰਾਤ ਦੋਸਤੋ।
ਪਹਿਲੇ ਸੂਏ ਸੰਧੂ ਸਾਹਿਬ ਜਿਨ੍ਹਾਂ ਦਾ ਲਈ ਜਾਂਦੇ 20 ਕਿਲੋ ਦੁੱਧ ਚੋਇਆ ਜੀ।
ਪਹਿਲਣ ਦਾ?
ਹਾਂਜੀ,
ਪਹਿਲਣ ਦਾ ਜਿਹੜਾ ਦੋਸਤੋ 20 ਕਿਲੋ ਮਿਲਕ ਕਪੈਸਿਟੀ ਰਹੀ ਆ, ਜਿਸ ਥਾਂ ਤੋਂ ਵੀ ਅੱਗੋਂ ਵੀਰ ਨੇ ਪਰਚੇਜ ਕੀਤੀ ਆ, ਠੀਕ ਆ। ਸੋ ਉਹਨਾਂ ਵੱਲੋਂ ਦੱਸਿਆ ਗਿਆ। ਬਾਕੀ ਹਵਾਨੇ ਦੀ ਕੁਆਲਿਟੀ ਵੇਖ ਕੇ ਲੱਗਦਾ ਦੋਸਤੋ ਵੀ 16 17 18 ਲੀਟਰ ਤੋਂ ਉੱਪਰ ਪਲੱਸ ਤੇ 20 ਲੀਟਰ ਤੱਕ ਜਿਹੜੀ ਦੋਸਤੋ ਦੁੱਧ ਦੇਣਾ ਚਾਹੀਦਾ। ਬਾਕੀ ਅੱਗੇ ਸੇਵਾ ਦਾ ਮੋਸਟਲੀ ਆਪਾਂ ਕਹਿ ਦਿੰਦੇ ਆ ਦੁੱਧ, ਠੀਕ ਆ, ਇੱਕ ਮੰਨ ਲੈਣਾ, ਇੱਕ ਦੁੱਧ ਪਸ਼ੂ ਦੀ ਸੇਵਾ ਕਰਕੇ ਜਿਹੜਾ ਦੋਸਤੋ, ਠੀਕ ਆ ਜੀ, ਲੈ ਲੈਣਾ। ਬਾਕੀ ਹਵਾਨੇ ਦੀ ਕੁਆਲਿਟੀ ਚੰਗੀ ਆ, ਥਣ ਥੁਣ ਪ੍ਰੋਪਰ ਤੁਸੀਂ ਵੇਖੋਗੇ ਤੇ ਪੂਰਾ ਮੁੱਠੀ ਵਾਲਾ। ਆਹ ਦੇਖੋ ਜਰਾ, ਠੀਕ ਆ ਜੀ। ਤੇ ਸੰਦੀਪ ਭਾਈ ਫਿਰ ਬੱਚਾ ਦੇ ਥੱਲੇ ਕੀ ਸੀ? ਬੱਚਾ?
ਬੱਚਾ ਹੀ ਇਹਦੇ ਮਗਰ ਵੀ।
ਆ ਮੇਲ ਕਾਫ ਆ ਜੀ, ਇਹਦੇ ਥੱਲੇ ਬੱਚਾ, ਗਿੱਲਾ ਨਾੜੂ ਬਿਲਕੁਲ ਨਾਲ। ਤੇ ਮੁੱਲ ਇਹਦਾ ਕੀ ਰਹੂਗਾ ਜੀ?
ਸੰਧੂ ਸਾਹਿਬ, ਮੁੱਲ 65,000 ਆ, 62,000 ਦੀ ਹਾਂ ਨਾ ਵੱਛੀ ਦੇਵਾਂਗੇ ਜੀ।
62,000 ਦੀ।
ਉਹਦੇ ਵਿੱਚੋਂ ਮਾਣ ਤਾਨ ਕਰ ਦਾਂਗੇ ਜੋ ਕੋਈ ਵੀਰ ਭਰਾ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ, 62,000 ਚੋਂ ਮਾਣ ਤਾਨ ਕਰ ਦਾਂਗੇ। ਭਾਵੇਂ ਕੋਈ ਦੋ ਡੰਗ ਚੋ ਕੇ ਤਸੱਲੀ ਕਰਕੇ ਆਪਦੀ ਲੈ ਜੇ ਜੀ।
ਲਓ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਗਰਮੀ ਗਰਮੀ ਬਿਲਕੁਲ ਨਹੀਂ ਮਨਾਉਣੀ ਸੰਧੂ ਸਾਹਿਬ ਨੇ।
62,000 ਦੇ ਵਿੱਚੋਂ ਬਿਲਕੁਲ 62,000 ਦੇ ਵਿੱਚੋਂ ਜਿਹੜਾ ਦੋਸਤੋ ਮਾਣ ਤਾਨ ਵੀਰਾਂ ਦਾ ਕਰ ਦਾਂਗੇ, ਠੀਕ ਆ। ਬਾਕੀ ਆਹ ਥਣ ਭਾਂਡਾ ਜੀ, ਕੁਆਲਿਟੀ ਚੰਗੀ ਆ ਥਣਾਂ ਦੀ ਤੇ ਹਵਾਨੇ ਦੀ। ਆਹ ਸੋ ਬਿਲਕੁਲ ਤੁਹਾਡੇ ਸਾਹਮਣੇ ਆ ਸਾਰਾ ਕੁਝ, ਠੀਕ ਆ ਜੀ। ਤੇ ਚਵਾਈ ਕਿਸੇ ਵੀਰ ਨੇ ਖਰੀਦਣੀ ਆਪਦੀ ਇੱਕ ਟਾਈਮ ਦੋ ਟਾਈਮ ਚਵਾਈ ਆ, ਤੁਸੀਂ ਕਰ ਲਿਓ ਘਰ ਪਹੁੰਚ ਕੇ। ਤੇ ਇਸ ਤੋਂ ਬਾਅਦ ਜਿਹੜੀਆਂ ਦੋਸਤੋ ਤੁਹਾਨੂੰ ਪਸ਼ੂ ਦਿਖਾਵਾਂਗੇ ਉਹ ਮੱਝਾਂ ਹੋਣਗੀਆਂ, ਠੀਕ ਆ। ਤੇ ਇਹ ਦੋ ਵਹਿੜਾਂ ਸੀਗੀਆਂ, ਆਹ ਡਿਟੇਲ ਸੀਗੀ। ਤੇ ਇੱਕ ਤੀਜੇ ਨੰਬਰ ਤੇ ਤੁਹਾਨੂੰ ਮੱਝ ਦਿਖਾਉਣੇ ਦੋਸਤੋ, ਫੁੱਲ ਵੱਡੀ ਆ, ਪੂਰਾ ਵੱਡਾ ਕੱਦ ਕਾਠ, ਜਿੰਨਾ ਵੀ ਤੁਸੀਂ ਮੰਨ ਲਓ ਓਨਾ ਹੀ ਥੋੜਾ, ਪੂਰੀ ਵੱਡੀ ਕੱਦ ਕਾਠੀ ਦੀ ਬੇਲ ਕਾਫੀ ਆ। ਸੋ ਡਿਟੇਲ ਆਪਾਂ ਲੈ ਲੈਂਦੇ ਆ। ਬਾਕੀ ਆਹ ਫੇਸ ਕੁਆਲਿਟੀ ਆ, ਆਹ ਬਿਲਕੁਲ ਬਾਡੀ ਬਣਤਰ ਆਹ ਕਰੋ ਚੈੱਕ ਜੀ। ਸੰਦੀਪ ਬਾਈ, ਇਹ ਸੂਈ ਸਵਾਈ ਹੈ?
ਸੰਧੂ ਸਾਹਿਬ, ਪਰਸੋਂ ਦੀ ਮੈਂਹ ਸੂਈ, ਹੁਣੇ ਜੇ ਤੁਹਾਡੇ ਅਗਾੜੀ ਗਾੜੀ 1 ਘੰਟਾ ਪਹਿਲਾਂ ਚੋ ਕੇ ਜੇ ਲਿਆਂਦੀ ਹੈ ਜੀ।
ਅੱਛਾ, ਹੁਣੇ ਆਈ ਹੈ ਘੰਟਾ ਕੁ ਪਹਿਲਾਂ ਹੀ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਗਾਈਆਂ ਦੇ ਫੋਨ ਕੀਤਾ ਇਸੇ ਕਰਕੇ, ਤੇ ਚਲੋ ਹੁਣੇ ਸੌਦਾ ਹੋ ਗਿਆ, ਜਾਂਦੇ ਤੇ ਹੁਣੇ ਜੇ ਚੋ ਕੇ ਲਿਆ ਕੇ ਆਈ ਆ ਜੀ।
ਠੀਕ ਆ, ਲੇਟ ਚਵਾਈ ਕੀਤੀ ਫਿਰ।
ਹਾਂਜੀ, ਐਟਮ ਹਾਂਜੀ, ਲੇਟ ਚਵਾਈ ਕੀਤੀ। ਇਹਦੇ ਥੱਲੇ 10 11 ਕਿਲੋ ਬੌਲਾ ਤਿਆਰ ਹੋ ਗਈ, ਲੀਟਰ ਮਾਰ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਅੱਜ ਤੀਜੇ ਦਿਨ ਸੂਈ ਆ, ਮਗਰ ਕੱਟੀ ਆ।
ਤੀਜੇ ਦਿਨ ਦੀ ਸੂਈ ਆ ਜੀ, ਕੱਟੀ ਮਗਰ ਆ ਜੀ। ਹਾਂਜੀ, ਦੂਜਾ ਸੂਆ ਖਾ ਜੀ।
ਆਪ ਕਿੰਨਵਾਂ ਸੂਆ ਜੀ?
ਹਾਂਜੀ,
ਸੂਆ ਦੋਸਤੋ ਦੂਜਾ, ਵੀਰ ਸੰਦੀਪ ਕਹਿੰਦਾ ਵੀ ਦੂਜਾ ਸੂਆ ਹੈ, ਠੀਕ ਆ। ਬਾਕੀ ਆਹ ਮੂੰਹ ਮੱਥਾ, ਆਹ ਫੇਸ ਕੁਆਲਿਟੀ ਬਿਲਕੁਲ ਦੰਦਾਂ ਦੀ ਆਹ ਤੁਸੀਂ ਵੇਖ ਲਓ, ਚੈੱਕ ਕਰ ਲਓ ਜੀ, ਠੀਕ ਆ।
ਵਜਨ ਵਟਾ ਵੀ ਸੰਧੂ ਸਾਹਿਬ ਵੇਖੋ ਕਿੱਡਾ ਵੱਡਾ ਤੇ ਚੰਮ ਬਿਲਕੁਲ ਵੇਖੋ ਕਿੱਡਾ ਪਤਲਾ,
ਤੇ ਵਜਨ ਵਟਾ ਪੂਰਾ, ਕੱਦ ਕਾਠ ਪੂਰਾ, ਆਹ ਦੇਖੋ ਜੀ,
ਬਿਲਕੁਲ ਪਤਲਾ ਚੰਮ।
ਠੀਕ ਆ। ਹੁਣ ਤਕਰੀਬਨ ਦੋਸਤੋ 1:30 ਵਜੇ ਦਾ ਟਾਈਮ ਆ ਵੀਡੀਓ ਜਦੋਂ ਆਪਾਂ ਬਣਾ ਰਹੇ ਆ, ਤੇ ਕੋਈ ਘੰਟਾ ਕੁ ਪਹਿਲਾਂ ਮਤਲਬ ਕਿ ਸੌਦਾ ਕਰਕੇ ਤੇ ਚੁਆਈ ਕਰਕੇ ਬਾਈ ਲੈ ਕੇ ਆਇਆ।
ਅਜੇ ਚੋਗੇ ਲਿਆਂਦੀ ਸੰਧੂ ਸਾਹਿਬ। ਹਾਂ,
ਤੇ ਬਾਕੀ ਆਹ ਥਣ ਦੇ ਬਾਜੇ ਸਪੇਸ ਵਿੱਚੋਂ ਦੇਖ ਲਓ ਤੁਸੀਂ, ਥਣਾਂ ਥੁਣਾਂ ਦੀ ਕਾਫੀ ਵਧੀਆ,
ਬਹੁਤ ਜ਼ਿਆਦਾ ਚਵਾਈ ਪੋਲੀ, ਬਹੁਤ ਜ਼ਿਆਦਾ ਸੰਧੂ ਸਾਹਿਬ।
ਠੀਕ ਹੈ ਜੀ। ਤੇ ਚੰਗੀ ਮੱਝ ਆ ਦੋਸਤੋ, ਓਵਰਆਲ ਚੰਗੀ ਆ, ਠੀਕ ਆ, ਫੁੱਲ ਵੱਡੀ ਆ। ਮੋਸਟਲੀ ਕੀ ਹੁੰਦਾ ਵੀ ਆਪਾਂ ਬਹੁਤ ਘੱਟ ਰੇਅਰ ਕੇਸ ਵਿੱਚ ਜਿਹੜਾ ਦੋਸਤੋ ਏਡੇ ਵੱਡੇ ਪਸ਼ੂ ਮਿਲਦੇ ਆ, ਠੀਕ ਆ। ਮੱਝਾਂ ਨਾਰਮਲੀ ਦਰਮਿਆਨੀਆਂ ਤੇ ਮੀਡੀਅਮ ਹਾਈਟ ਦੇ ਵਿੱਚ ਹੁੰਦੀਆਂ ਨੇ, ਪਰ ਇਹ ਫੁੱਲ ਵੱਡੀ ਆ, ਠੀਕ ਆ। ਤੇ ਇੱਕ ਆਪਾਂ ਤੁਹਾਨੂੰ ਅੱਜ ਤੋਂ 2-3 ਦਿਨ ਪਹਿਲਾਂ ਵਿਖਾਈ ਸੀ, ਬੂਰੀ ਮੱਝ ਵੀ ਦਿਖਾਈ ਸੀਗੀ, ਉਹ ਵੀ ਫਿਲਹਾਲ ਵੀਰ ਦੇ ਕੋਲ ਆ, ਸੌਦਾ ਹੋ ਗਿਆ ਸੀ ਜਾਂ ਕੀ ਗੱਲ ਬਣੀ ਉਹ ਪੂਰੀ ਗੱਲਬਾਤ ਕਰ ਲਾਂਗੇ। ਤੇ ਇਹ ਜਿਹੜੀ ਦੋਸਤੋ ਬਿਲਕੁਲ ਦੂਜਾ ਸੂਆ ਸੂਈ ਆ, ਦਿਨ ਅੱਜ ਤੀਜਾ ਹੈ, ਠੀਕ ਆ। ਸੂਈ ਨੂੰ ਥੱਲੇ ਕੱਟੀ ਆ ਤੇ 10 ਕਿਲੋ 9 ਤੋਂ ਪਲੱਸ 10 ਕਿਲੋ ਜਿਹੜਾ ਬੌਲੇ ਦੇ ਉੱਪਰ ਹੁਣ ਚੱਲਦੀ ਪਈ ਆ। ਫੁੱਲ ਵੱਡੀ ਹਾਈਟ ਆ, ਕੱਦ ਕਾਠ ਵੱਲੋਂ ਕੋਈ ਵੀਰ ਇਹ ਨਾ ਸਮਝੇ ਵੀ ਛੋਟਾ ਜਿਹਾ ਕੱਦ ਕਾਠ ਆ, ਵੀ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ, ਫੁੱਲ ਸਾਈਜ਼ ਆ। ਸੋ ਥਣ ਦੇ ਵਿੱਚ ਦੀ ਪੂਰੀ ਸਫਾਈ ਆ, ਥਣ ਥੁਣ ਪੂਰਾ ਸਪੇਸ ਤੇ, ਕੋਈ ਇਹ ਨਹੀਂ ਹੈਗਾ ਜੋੜ ਕੇ ਕੋਈ ਥਣ ਰੱਖਦੀ ਆ। ਆਹ ਕਰ ਲਓ ਚੈੱਕ ਜੀ।
ਕੱਟੀ ਮਗਰੇ ਸੰਧੂ ਸਾਹਿਬ ਦੇ।
ਬਿਲਕੁਲ ਜੀ।
ਹਾਂ,
ਕੱਟੀ ਮਗਰਾ ਦੋਸਤੋ ਵੀ ਆਪਾਂ ਬੱਚਾ ਦਿਖਾ ਦਾਂਗੇ।
ਬਾਂਦੀ ਬੁੰਦੀ ਬਹੁਤ ਜ਼ਿਆਦੀ ਆ, ਬਾਕੀ ਆਪਦੇ ਟਾਈਮ ਤੇ ਆ ਤੇ ਹੁਣ ਚੋਈ ਚਵਾਈ ਕਰਕੇ ਆ ਤੁਹਾਨੂੰ ਘੱਟ ਲੱਗਣ ਦੀ ਆ।
ਹੂੰ।
ਬਹੁਤ ਜ਼ਿਆਦੀ ਬਾਂਦੀ ਝੋਟੀ
ਆ ਬਿਲਕੁਲ ਜੀ। ਤੇ ਮੁੱਲ ਇਹਦਾ ਕੀ ਹੈ ਜੀ?
ਸੰਧੂ ਸਾਹਿਬ? ਮੈਂ ਤਾਂ ਭਾਵੇਂ 1.5 ਲੱਖ ਮੰਗ ਲਈਏ, ਭਾਵੇਂ 2.5 ਮੰਗ ਲਈਏ, ਮੈਂ ਤਾਂ ਜਿੰਨਾ ਮਰਜ਼ੀ ਮੁੱਲ ਕਰੀ ਜਾਓ, ਪਰ ਹਾਂ ਨਾ ਹੀ ਆਪਾਂ 1.15 ਦੇ ਦੇ ਦਾਂਗੇ, ਉਹ ਚੋਂ ਵੀ ਮਾਨਤਾਨ ਖੁੱਲਾ ਕਰ ਦਾਂਗੇ ਸੰਧੂ ਸਾਹਿਬ।
ਹੂੰ। ਠੀਕ ਹੈ ਜੀ।
ਹਾਂਜੀ, 1.15 ਚੋਂ ਖੁੱਲਾ ਮਾਨਤਾਨ ਕਰ ਦਾਂਗੇ ਜੀ।
1.15 ਚੋਂ।
ਹਾਂਜੀ,
ਠੀਕ ਆ। 1.15।
ਦੁੱਧ ਝੋਟੀ ਉਤਰਾ 15 ਕਿਲੋ ਕੱਢਦੀ ਹੈ ਜੀ। ਪਹਿਲੇ ਸੂਏ 13 ਕਿਲੋ ਦੁੱਧ ਦਿੱਤਾ ਝੋਟੀ ਨੇ, 15-16 ਕਿਲੋ ਦੁੱਧ ਤੋਂ ਨਹੀਂ ਮਰਦੀ ਜੀ।
ਹੂੰ ਹੂੰ। ਹੂੰ। ਅੱਛਾ ਜੀ।
ਬਾਕੀ ਚੱਡਾ ਚੁੱਡਾ ਵੇਖੋ ਕਿੱਡੀ ਸਫਾਈ ਕਿੱਡੀ ਲੱਗੀ ਆ,
ਹੂੰ।
ਠੰਡੀ ਧੀਰੀ ਉਤਰਾ।
ਲਓ ਜੀ। ਸੋ ਦੁੱਧ ਦਾ ਦੋਸਤੋ ਸੇਵਾ ਦਾ ਪਾਏ ਦਾ, ਬਾਕੀ 15 ਕਿਲੋ ਵੀਰਾਂ ਦਾ ਵੀ ਕੱਢਦੀ ਹੈ ਜਿੱਥੋਂ ਲਈ ਆ ਖਰੀਦੀ ਆ। ਤੇ ਕੱਦ ਪੂਰਾ ਮਗਰ ਕੱਟੀ ਆ।
ਵਜਨ ਵਟਾ ਤੇ ਬਹੁਤ ਜ਼ਿਆਦਾ ਸੰਧੂ ਸਾਹਿਬ।
ਠੀਕ ਆ। ਥੱਲੇ ਬੱਚਾ ਕੱਟੀ ਆ ਤੇ ਫੀਮੇਲ ਕਾਫ ਆ ਦੋਸਤੋ ਥੱਲੇ। 1,15,000 ਮੁੱਲ ਆ। ਤੇ ਮੂੰਹ ਮੱਥੇ ਦੀ ਬੜੀ ਵਧੀਆ। ਠੀਕ ਆ। ਪੂਰੀ ਓਵਰਆਲ ਜਿੰਨੇ ਵੀ ਆ ਕਿਸੇ ਪਾਸੇ ਖੁੰਝੀ ਨਹੀਂ ਗੀ, ਪੂਰੀ ਫਿੱਟ ਆ ਪੂਰੀ। ਠੀਕ ਆ। ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਆਪਣੇ ਕੋਲ ਬੂਰੀ ਮੱਝ ਆ ਗਈ ਹੈ ਜੀ।
ਇਹ ਸੰਧੂ ਸਾਹਿਬ ਕੱਚੀ ਹੈ ਨਾ, ਮੈਂ ਉਦਣ ਆਪਾਂ ਪਰਸੋਂ ਹੋ ਗਏ 6-7 ਦਿਨ ਵੀਡੀਓ ਪਾਈ, ਹੁਣ ਮੈਂ ਤਿਆਰ ਹੋ ਗਈ ਆ।
ਆ।
ਸੌਦਾ ਵੀ ਕਿਸੇ ਬੰਦੇ ਨਾਲ ਹੋ ਗਿਆ ਸੰਧੂ ਸਾਹਿਬ ਇਹਦਾ, ਤੇ ਉਹਦਾ ਚੱਕਰ ਕੀ ਬਣਿਆ ਵੀ ਹੁਣ ਪੈਸੇ ਅੱਧੇ ਆਂਦੇ ਸੀ ਦੇ ਦਿੰਨੇ ਆ, ਅੱਧੇ ਬਾਕੀ ਆਂਦੇ 10 ਦਿਨ ਖਲੋ ਜਾਓ।
ਹੂੰ। ਹੂੰ।
ਤੁਹਾਨੂੰ ਪਤਾ ਉਧਾਰ ਸੰਧੂ ਸਾਹਿਬ ਨਾ ਮਗਰ ਕੋਈ ਕਰਦੇ ਤੇ ਨਾ ਆਪਾਂ ਉਧਾਰ ਦਿੰਨੇ ਆ, ਨਾ ਆਪਾਂ ਉਧਾਰ ਲੈਂਦੇ ਤੇ ਨਾ ਆਪਾਂ ਦਿੰਨੇ ਆ ਜੀ।
ਹੂੰ। ਹੂੰ ਹੂੰ ਹੂੰ।
ਹਾਂਜੀ, ਆਪਾਂ ਪਿੱਛੋਂ ਹੀ ਮਾਲ ਨਗਦੀ ਲੈਂਦੇ ਆ।
ਬਿਲਕੁਲ।
ਚਲੋ ਕਿਸੇ ਵੀਰ ਭਰਾ ਨੇ ਵੇਚਣਾ ਹੋਵੇ ਉਹ ਵੀ ਆਪਾਂ ਨੂੰ ਫੋਨ ਕਰਕੇ ਦੱਸ ਸਕਦਾ ਜੀ, ਆਪਾਂ ਕੋਈ ਮੈਂ ਵੇਚਣੀ ਚਾਹੇ ਕੋਈ ਗਾਂ ਵੇਚਣੀ, ਨਗਦ ਰੁਪਈਏ ਦੇ ਕੇ ਫਿਰ ਸੰਧੂ ਸਾਹਿਬ ਡੰਗਰ ਲਵਾਂਗੇ ਆਪਾਂ।
ਹੂੰ।
ਹਾਂਜੀ
ਬਿਲਕੁਲ। ਇਹ ਜਿਹੜਾ ਦੋਸਤੋ ਤਾਂ ਕਰਕੇ ਪਿਛਲੀ ਵੀਡੀਓ ਦੇ ਵਿੱਚ ਮੱਝ ਪਾਈ ਸੀਗੀ, ਠੀਕ ਆ।
ਹਾਂਜੀ ਹਾਂਜੀ।
ਬੂਰੀ ਆ ਉਦੋਂ ਥੋੜਾ ਘੱਟ ਬਣੀ ਸੀ, ਅੱਜ ਬਖਾਲਾ ਥੋੜਾ ਵੱਧ ਆ, ਨੇੜੇ ਹੋ ਗਈ ਆ, ਕਿਉਂਕਿ 5-4 ਦਿਨਾਂ ਤੱਕ, 5-4 ਦਿਨ ਪਹਿਲਾਂ ਜਿਹੜੀ ਵੀਡੀਓ ਪਾਈ ਸੀਗੀ।
ਚਾਰ ਮੱਝਾਂ ਸੰਧੂ ਸਾਹਿਬ ਪਾਈਆਂ ਜਿਹਦੇ ਵਿੱਚ ਦੋ ਮੱਝਾਂ ਉਧਰ ਵੇਚੀਆਂ, ਦੋ ਵੇਚੀਆਂ, ਇਹ ਰਹਿ ਗਈਆਂ।
ਅੱਛਾ ਜੀ। ਠੀਕ ਆ। 5-4 ਦਿਨ ਪਹਿਲਾਂ ਵੀਡੀਓ ਪਾਈ ਸੀ ਆਪਾਂ ਤੇ ਉਦੋਂ ਥੋੜਾ ਘੱਟ ਬਣਾ ਥਣਾ ਸੀ। ਅੱਜ ਤੁਸੀਂ ਵੇਖੋਗੇ ਜਿਹੜਾ ਦੋਸਤੋ, ਠੀਕ ਆ, ਭਰੀ ਪਈ ਹੈ ਪੂਰੀ, ਹਵਾਨਾ ਪੂਰਾ।
ਭਰੀ ਆਈ ਮੈਂ ਪੂਰੀ ਹੁਣ 15 ਕਿਲੋ ਦੁੱਧ ਸੰਧੂ ਸਾਹਿਬ ਦੂਜੇ ਸੂਏ ਦਿੱਤਾ ਮੈਂ।
ਹੂੰ।
ਸੂਈ ਵੀ ਆਪਾਂ ਵੇਚ ਦਾਂਗੇ ਤਾਂ ਵੀ ਇਹਦਾ ਕੋਈ ਝੁੜਕੂ ਨਹੀਂ, ਆਪਣਾ ਸੂਈ ਚਵਾ ਕੇ ਦੇ ਦਾਂਗੇ।
ਠੀਕ ਹੈ ਜੀ। ਤੇ ਪੂਰੀ ਵੱਡੀ ਜਿਹੜੀ ਦੋਸਤੋ ਇਹ ਬੂਰੀ ਮੱਝ ਆ, ਠੀਕ ਆ ਜੀ, ਫੁੱਲ ਸਾਈਜ਼ ਆ, ਕੱਦ ਕਾਠ ਵਜਨ ਪੂਰਾ ਹੈਵੀ ਬੋਡੀ weight ਦੀ ਆ। ਸੂਆ ਤੀਜਾ ਸੂਗੀ ਜੀ?
ਤੀਜਾ ਸੂਆ ਸੰਧੂ ਸਾਹਿਬ ਸੂਣਾ ਜੀ।
ਠੀਕ ਹੈ।
ਹੁਣ ਤਾਂ ਸੰਧੂ ਸਾਹਿਬ ਮੈਂ ਬਣ ਗਈ ਉਦੋਂ ਅਜੇ ਮੈਂ 10 ਦਿਨ ਅਜੇ ਵੀ ਲੈ ਜਾਣੇ ਆ।
ਹੂੰ।
ਅਜੇ ਵੀ ਆ ਚੱਡਾ ਵੇਖੋ ਕਿੱਥੇ ਭਰ ਰਹੀ ਆ, ਅਜੇ ਮੈਂ ਦਿਨ ਲੈ ਜਾਣੇ।
ਲਓ ਜੀ। ਠੀਕ ਆ, ਦਿਨ ਵੀਰਾਂ ਦਾ ਹਜੇ ਹੋਰ ਲੈ ਜਾਊਗੀ, ਕਿਉਂਕਿ ਅਜੇ ਸੂਣ ਦਾ ਕੋਈ ਲੱਛਣ ਜੇ ਲੱਗਦੇ ਨਹੀਂਗੇ।
ਨਹੀਂ ਅਜੇ ਕੋਈ ਕੂੜਾ ਨਹੀਂ ਤੋੜਿਆ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਸੰਧੂ ਸਾਹਿਬ।
ਬਿਲਕੁਲ ਬਿਲਕੁਲ। ਤੇ ਹੈਵੀ ਆ ਪੂਰੀ ਆ, ਪਿੱਠ ਪੁੱਠਾ ਵੇਖੋ ਤੁਸੀਂ, ਪੂਰੀ ਰਾਜੀ ਆ।
ਬਣ ਕੇ ਖੂਬ ਮੈਂ ਪੂਰੀ।
ਠੀਕ ਹੈ ਜੀ।
ਇਹ ਉਵੇਂ ਦੀ ਮੱਝ ਆ ਵੀ ਕੋਈ ਨੇੜੇ ਤੇੜੇ ਮੰਜਾ ਨਾ ਮਿਲੇ, ਬੰਦਾ ਕੋਈ 2 ਘੰਟੇ ਸੌਂ ਸਕਦਾ ਉੱਤੇ ਪੈ ਕੇ।
ਹਾਂਜੀ ਹਾਂਜੀ, ਲੰਮੇ ਪੈ ਸਕਦਾ ਬਿਲਕੁਲ ਵਧੀਆ, ਲੱਕ ਸਿੱਧਾ ਕਰ ਸਕਦਾ ਸੰਧੂ ਸਾਹਿਬ ਆਪਦੀ ਮਰਜ਼ੀ ਨਾਲ।
ਇਹ ਨਹੀਂ ਗੱਲ ਡਿੱਗਦਾ ਫਿਰੂਗਾ ਉੱਤੋਂ।
ਨਹੀਂ ਨਹੀਂ, ਆ ਵੇਖੋ 2 ਮੀਟਰ ਮਹਿੰ ਚੌੜੀ ਸੰਧੂ ਸਾਹਿਬ ਤੋਂ।
ਆਹ ਲਓ ਜੀ, ਠੀਕ ਆ। ਬੜੀ ਵੱਡੀ ਦਲੇਰੀ ਤੇ ਚੰਗਾ ਵੱਡਾ ਜਿਗਰਾ ਚਾਹੀਦਾ ਦੋਸਤੋ ਇਹੋ ਜਿਹੇ ਪਸ਼ੂ ਤਿਆਰ ਕਰਨ ਦੇ ਲਈ।
ਸੰਧੂ ਸਾਹਿਬ ਆਪਾਂ ਬੜੇ ਆਪਾਂ ਵੀ ਪੂਰੇ ਜੇਰੇ ਨਾਲ ਲਈ ਆ ਮੈਂ ਵੀ, ਪੂਰੇ ਫੁੱਲ ਰੁਪਈਏ ਲਾ ਕੇ ਲਈਏ।
ਜਿੱਥੋਂ ਵੀ ਆਈ ਆ ਪੂਰੀ ਸੇਵਾ ਕੀਤੀ ਉਹਨਾਂ। ਬਿਲਕੁਲ ਬਿਲਕੁਲ
ਚਲੋ ਗਾੜੀ ਵੀ ਜੇ ਕੋਈ ਵੀਰ ਭਰਾ ਕਿਸੇ ਨੇ ਖੜਨੀ, ਉਹਨੇ ਪੂਰੇ ਰੁਪਈਏ ਲਾ ਕੇ ਖੜਨੀ ਹੈ ਜੀ। ਬਾਕੀ ਦੁੱਧ ਵਾਲੀ ਆ ਮੈਂ, ਦੋਵੇਂ ਨੇ ਮਈਆਂ ਮਾੜੀਆਂ, ਉਹ ਵੀ ਮੈਂ ਦੁੱਧ ਵਾਲੀ, ਇਹ ਵੀ ਮੈਂ ਦੁੱਧ ਵਾਲੀ ਹੈ।
ਬਿਲਕੁਲ ਜੀ ਬਿਲਕੁਲ। ਤੇ ਕਿੰਨਾ ਮੁੱਲ ਇਹਦਾ, ਕੀ ਲੈਣ ਦੇਣ?
ਸੰਧੂ ਸਾਹਿਬ 1.15 ਜਿਹਦਾ ਵੀ ਮਾਣ ਤਾਣ ਕਰ ਦਾਂਗੇ ਜੋ ਆਖੋਗੇ, ਕਰ ਦਾਂਗੇ ਮਾਣ ਤਾਣ ਜੀ।
1.15 ਚੋਂ।
ਇਹ 'ਚ
ਲਓ ਜੀ, ਮੱਝ ਪੂਰੀ ਵੱਡੀ ਆ ਦੋਸਤੋ, 1,15,000 ਦੇ ਵਿੱਚੋਂ ਬਾਈ ਇਹਦਾ ਮਾਨਤਾਨ ਕਰ ਦਾਂਗੇ।
ਪਹੁੰਚ ਕਰ ਦਾਂਗੇ ਸੰਧੂ ਸਾਹਿਬ 1.15 ਚ।
50 50 ਪੰਜਾਬ ਭਰ ਦੇ ਵਿੱਚ।
ਹਾਂਜੀ, ਪੰਜਾਬ ਭਰ ਚ ਪਹੁੰਚ ਕਰ ਦਾਂਗੇ ਜਿੱਥੇ ਆਖੋ ਜੀ।
ਠੀਕ ਆ ਜੀ, ਠੀਕ ਆ।
1.15 ਪੰਜਾਬ ਭਰ ਚ ਪਹੁੰਚ ਕਰ ਦਾਂਗੇ ਜਿੱਥੇ ਆਖੋ।
ਫੁੱਲ ਆ ਜਿਹੜੀ ਦੋਸਤੋ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਪਹੁੰਚ ਹੈਗੀ ਆ 1,15,000 ਦੇ ਵਿੱਚ, ਠੀਕ ਆ।
1.15 ਹੀ ਪਹੁੰਚ ਕਰ ਦਾਂਗੇ।
ਤੇ ਆਹ ਬਿਲਕੁਲ ਮੱਝ ਆ ਤੁਹਾਡੇ ਸਾਹਮਣੇ, ਬਿਲਕੁਲ ਸਾਰਾ ਬਾਡੀ ਸਟਰਕਚਰ ਦਿਖਾਤਾ, ਸੱਜੇ ਖੱਬਿਓਂ ਅੱਗੋਂ ਪਿੱਛੋਂ ਹਰ ਕੋ ਪਾਸਿਓਂ ਹਰ ਐਂਗਲ ਤੋਂ ਆਪਾਂ ਦਿਖਾਤੀ ਆ।
ਬਾਕੀ ਮੈਂ ਹੁਣ ਖੇੜਾ ਹੀ ਹੈ ਜੀ, ਤਿਆਰ ਹੋ ਗਈ ਮੈਂ ਹੁਣ।
ਤੇ ਕੱਦ ਕਾਠ ਪੂਰਾ ਹੈਗਾ, ਕੋਈ ਵੀਰ ਮੰਗਾ ਵੀ ਲੈਂਦਾ ਤੇ ਇਹ ਨਹੀਂ ਹੈਗਾ ਵੀ ਛੋਟੇ ਜਿਹੇ ਕੱਦ ਦੀ ਕੋਈ ਮੱਝ ਘਰੇ ਆ ਰਹੀ ਆ।
ਫੁੱਲ ਵਜਨ ਵੱਟਾ ਵੱਡਾ ਸੰਧੂ ਸਾਹਿਬ।
ਬਿਲਕੁਲ ਬਿਲਕੁਲ, ਫੁੱਲ ਸਾਈਜ਼ ਆ। ਤੇ ਇਸ ਤੋਂ ਬਾਅਦ ਆਪਾਂ ਹੋਰ ਕਿਹੜਾ ਪਸ਼ੂ ਦਿਖਾਉਣਾ ਜੀ?
ਇੱਕ ਮੈਂ ਹੋ ਰਹੀ ਇਹਦੇ ਨਾਲ ਦੀ ਉਦੋਂ ਦੁੱਧ ਥੋੜਾ ਜਿਹਾ ਤਾਜੀ ਸੂਈ ਸੀ ਤੇ ਇਸ ਟਾਈਮ ਮੈਂ ਇਹਦੇ ਕੋਲ 13 ਕਿਲੋ ਦੁੱਧ ਸੰਧੂ ਸਾਹਿਬ ਤਿਆਰ ਹੋ ਗਿਆ ਜੀ।
ਲਓ ਜੀ,
12-13 ਕਿਲੋ ਦੁੱਧ ਐ ਰੈਡੀ ਹੋ ਗਿਆ ਪੂਰਾ।
12-13 ਕਿਲੋ ਬਿਲਕੁਲ ਅੱਜ ਰੈਡੀ ਹੈ। ਤੇ ਸੂਆ ਕਿੰਨਵਾਂ ਸੂਈ ਹੈ ਜੀ?
ਸੁਬਾ ਤੀਜਾ ਸੰਧੂ ਸਾਹਿਬ ਐ ਜੀ।
ਸੂਆ ਤੀਜਾ। ਦਿਨ ਇਹਨੂੰ ਕਿੰਨੇ ਕੁ ਹੋ ਗਏ ਹੁਣ?
ਇਹਨੂੰ ਸੂਈ ਨੂੰ ਅੱਜ ਉਦੋਂ ਆਪਾਂ ਵੀਡੀਓ ਪਾਈ, 4 ਕੁ ਦਿਨ ਹੋ ਗਏ ਜੀ। ਉਹਦੇ ਨਾਲ ਚਾਰ ਚੌਵਾਂ ਪੰਜਾਂ ਮੱਝਾਂ ਦੀ ਪਾਈ, ਤਿੰਨ ਵੇਗੀਆਂ ਸੀ, ਇਹ ਹੋ ਰਹਿ ਗਈਆਂ ਜੀ।
4 ਕੁ ਦਿਨ ਹੋ ਗਏ ਆ।
ਹਾਂਜੀ,
ਠੀਕ ਹੈ, 4 ਦਿਨ ਹੋ ਗਿਆ ਦੋਸਤੋ। ਤੇ ਹੁਣ 12 ਕਿਲੋ ਕਿੰਨਾ ਦੁੱਧ ਚਵਾਉਂਗੇ?
12 ਕਿਲੋ ਲੀਟਰ ਮਾਰ ਕੇ ਸੰਧੂ ਸਾਹਿਬ ਜਿਹੜਾ ਮਰਜ਼ੀ ਲੈ ਜਾਏ।
12 ਕਿਲੋ ਲੀਟਰ ਮਾਰਮਾ ਦੁੱਧ ਜਿਹੜਾ ਦੋਸਤੋ ਇਹਦੇ ਕੋਲ ਹਾਜ਼ਰ ਆ। ਬੱਚਾ ਥੱਲੇ ਇਹਦੇ ਮੇਲ ਸੀਗਾ, ਕੱਟਾ ਥੱਲੇ, ਠੀਕ ਆ।
ਹਾਂਜੀ ਹਾਂਜੀ,
ਅੱਜ ਚੌਥੇ ਦਿਨ ਦੀ ਸੂਈ ਦੇ ਥੱਲੇ ਦੋਸਤੋ 12 ਕਿਲੋ, ਕੋਈ ਵੀਰ ਆਣ ਕੇ ਲੀਟਰ ਮਾਰ ਲੇ, ਚੁਬਾਈ ਕਰ ਲੇ, 2 ਡੰਗ ਕੋਈ 4 ਟਾਈਮ ਕਰ ਲਿਓ, ਠੀਕ ਆ। ਥਣ ਭਾਂਡੇ ਦੀ ਬਹੁਤ ਜ਼ਿਆਦਾ ਸਾਫ਼ ਆ। ਤੇ ਆਹ ਤੁਹਾਡੇ ਸਾਹਮਣੇ ਆ ਸਾਰਾ ਕੁਝ। ਕੱਦ ਕਾਠ ਵੱਲੋਂ ਦੋਸਤੋ ਇਹ ਵੀ ਵੱਡੀਆਂ ਮੱਝਾਂ ਦੇ ਵਿੱਚ ਪੈਂਦੀ ਆ, ਠੀਕ ਆ।
ਪੂਰਾ ਵਜਨ ਵੱਟਾ ਸੰਧੂ ਸਾਹਿਬ, 12-13 ਕਿਲੋ ਦੁੱਧ ਤਿਆਰ ਆ।
ਫੁੱਲ ਵਜਨ ਵਟੇ ਵਾਲੀ। ਲਓ,
ਵੀਰ ਭਰਾ ਕੋਈ ਧਾਰ ਨਾ ਮਾਰੇ, ਏਡੀ ਪੋਲੀ, ਕੋਈ ਧਾਰ ਚ ਥਣ ਵੱਧ ਘੱਟ ਹੋਵੇ ਤਾਂ ਵੀ ਆਪਾਂ ਦੇਣਦਾਰ ਆ। ਵੀਡੀਓ ਤੇ ਆਖਾਂਗੇ ਹੁਣ ਵੀ ਤੇ ਬਾਅਦ ਚ ਵੀ ਆਪਾਂ ਦੇਣਦਾਰ ਆ ਜੀ, ਭਾਵੇਂ ਵੀਡੀਓ ਤੇ ਮੰਗਾ ਲੇ ਕੋਈ ਆਨਲਾਈਨ ਹੀ ਮੈਂ।
ਠੀਕ ਹੈ ਜੀ।
ਹਾਂਜੀ,
ਲਓ ਜੀ, ਆਹ ਮੂੰਹ ਮੱਥਾ ਵੇਖੋ। ਸੰਦੀਪ ਬਾਈ ਕਹਿੰਦਾ ਵੀ ਕੋਈ ਵੀਡੀਓ ਤੋਂ ਵੀ ਮੰਗਾ ਲੂਗਾ ਦੋਸਤੋ, ਤੇ ਜੇ ਕੋਈ ਘਰੇ ਵੀ ਆਪਦੀ ਤਸੱਲੀ ਕਰ ਲੂਗਾ, ਇੱਕ ਬਰਾਬਰ ਆ, ਠੀਕ ਆ। ਤੇ ਜਿੱਦਾਂ ਮਰਜ਼ੀ ਤੁਹਾਡੀ ਚੁਆਇਸ ਆ, ਜਿਵੇਂ ਤੁਸੀਂ ਤੁਹਾਨੂੰ ਸੈੱਟ ਲੱਗਦਾ ਹੋਇਆ, ਸੂਤ ਬਹਿੰਦਾ ਹੋਇਆ, ਉਵੇਂ ਤੁਸੀਂ ਕਰ ਲਿਓ, ਠੀਕ ਆ। ਤੇ ਪਸ਼ੂ ਅੱਜ ਆਹ ਨਗ ਸੀਗੇ ਵੀਰ ਦੇ ਕੋਲ ਤੇ 12 ਕਿਲੋ ਇਹਦੇ ਥੱਲੇ ਚੁਆਈ ਆ, ਥੱਲੇ ਬੱਚਾ ਮੇਲ ਆ, ਕੱਟਾ ਹੈ, ਠੀਕ ਹੈ ਜੀ। ਤੇ ਮੁੱਲ ਇਹਦਾ ਕੀ ਰਹੂਗਾ ਫਿਰ?
85,000 ਮੁੱਲ ਆ ਸੰਧੂ ਸਾਹਿਬ, ਉਹ ਚੋਂ ਮਾਣ ਤਾਣ ਹੋ ਜਾਊਗਾ ਜੀ।
85।
ਹਾਂਜੀ, ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ ਭਰਾ,
13 ਕਿਲੋ ਦੁੱਧ ਮਿਨੀਮਮ ਲੀਟਰ ਮਾਰਮਾ ਤਿਆਰ, ਤੁਸੀਂ 12 ਹੀ ਮੰਨ ਕੇ ਚੱਲੋ ਜੀ।
ਠੀਕ ਹੈ।
15-16 ਕਿਲੋ ਦੁੱਧ ਕੱਢਦੀ ਮੈਂ ਜੀ।
ਲਓ ਜੀ, ਸੋ ਅੱਜ ਜਿਹੜਾ ਦੋਸਤੋ 12 ਕਿਲੋ ਹੀ ਮੌਜੂਦਾ ਹੈਗਾ, 12 ਕਿਲੋ ਦਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ।
ਹਾਂਜੀ,
ਤੇ ਅੱਗੇ ਸੇਵਾ ਦਾ 13 ਹੋ ਜੇ, 14 ਹੋ ਜੇ, ਠੀਕ ਆ ਜੀ, ਉਹ ਸੇਵਾ ਦੇ ਡਿਪੈਂਡ ਆ ਸਾਰਾ ਕੁਝ। ਅੱਜ 4 ਦਿਨਾਂ ਦੀ ਸੂਈ ਦੇ ਥੱਲੇ ਜਿਹੜਾ 12 ਕਿਲੋ ਜਿਹੜਾ ਤੁਸੀਂ ਚੋ ਕੇ ਲੈ ਕੇ ਜਾਣਾ, ਠੀਕ ਆ।
ਤੇ ਆਹ ਪਸ਼ੂ ਸੀ ਅੱਜ ਇੱਕ ਬੂਰੀ ਮੱਝ ਦਿਖਾਤੀ, ਪੂਰੀ ਰਿਕਾਰਡ ਤੋੜ ਚੀਜ਼ ਆ ਦੋਸਤੋ। ਰੇਟ ਭਾਅ ਪੜਦਾ ਛੋਟਾ, ਮੱਝ ਵੱਡੀ ਆ, ਠੀਕ ਆ। 1 ਲੱਖ 15, ਬਹੁਤੇ ਵੀਰਾਂ ਨੇ ਕਹਿਣਾ ਵੀ 1 ਲੱਖ 15 ਵੀ ਬਹੁਤ ਆ, ਪਰ ਮੱਝ ਵੀ ਦੋਸਤੋ ਆਪਾਂ ਜੇਕਰ ਬਾਹਰ ਮਾਰਕੀਟ ਵਿੱਚ ਜਾ ਕੇ ਵੇਖੀਏ, ਬਾਜ਼ਾਰ 'ਚ ਵੇਖੀਏ, ਤੇ ਬਿਲਕੁਲ ਬਿਲਕੁਲ ਠੀਕ ਆ।
ਸੰਧੂ ਸਾਹਿਬ, ਲੱਖ ਲੱਖ ਨੂੰ ਨਿੱਕੀਆਂ ਨਿੱਕੀਆਂ ਵਿਕਣ ਦੀਆਂ ਆਪਣੇ।
ਨਾਰਮਲ ਜਿਹੜੇ ਵੀਰ ਵਪਾਰ ਕਰਦੇ ਆ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਇੰਨੇ ਕੁ ਰੇਟ ਵਾਲੀ ਮੱਝ ਹੈਗੀ ਆ ਜਾਂ ਕਿਵੇਂ। ਸੋ ਇਸ ਕਰਕੇ ਭੈਣ ਭਰਾਵਾਂ ਨੂੰ ਜਿਹੜੀ ਰਿਕੁਐਸਟ ਆ, ਪਸ਼ੂ ਇੱਕ ਵਾਰੀ ਵੇਖ ਜ਼ਰੂਰ ਜ਼ਰੂਰ ਲਿਆ ਕਰੋ। ਜਿਸ ਘਰ ਤੋਂ ਆਪਾਂ ਵੀਡੀਓ ਪਾਉਣੇ ਆ, ਪਸ਼ੂ ਵੇਖ ਲਿਆ ਕਰੋ ਵੀ ਜਿੱਡਾ ਦਿਖਾਇਆ ਗਿਆ ਪਸ਼ੂ ਓਡਾ ਪੂਰਾ ਹੈਗਾ ਜਾਂ ਨਹੀਂ ਹੈਗਾ ਗਾ, ਠੀਕ ਆ। ਉਸ ਤੋਂ ਬਾਅਦ ਤੁਸੀਂ ਜਿਹੜਾ ਸੌਦਾ ਕਰ ਲਿਆ ਕਰੋ। ਤੇ ਅੱਜ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਕੁਝ ਸੀਗਾ, ਸਾਰਿਆਂ ਦੇ ਰੇਟ ਭਾਅ ਪੜਦੇ ਆਪਾਂ ਜਿਹੜੇ ਦੋਸਤੋ ਸਾਡੇ ਨਾਲ ਸ਼ੇਅਰ ਕਰਤੇ ਆ। ਤੇ ਸੰਦੀਪ ਭਾਈ, ਬੋਲੋ ਨੰਬਰ ਆਪਣੇ।
84370 ਜੀ, 38939 ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੰਦੀਪ, ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਨਗ ਦਿਖਾਤੇ ਆ ਪੰਜ, ਦੋ ਵਹਿੜਾਂ, ਤਿੰਨ ਮੱਝਾਂ। ਐਨੀਮਲ ਜਿਹੜਾ ਪਸੰਦ ਆਊਗਾ, ਅੱਖ ਹੱਕ ਸਮਝ ਕੇ ਆਪਣਾ ਤਸੱਲੀ ਜਿਹੜੀ ਆ ਘਰ ਪਹੁੰਚ ਕੇ ਜ਼ਰੂਰ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।